ਜਦ ਸਾਰੇ ਤਾਕਤ DC ਦੇ ਕੋਲ ਹੈ ਤਾਂ ਫਿਰ ਭਾਨਾ ਸਿੱਧੂ ਦਾ ਕੇਸ DC ਵਾਪਸ ਕਿਉਂ ਨਹੀਂ ਲੈ ਰਿਹਾ? ਇਹ ਬਿਆਨ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਨੇ ਕਿਹਾ ਕਿ ਜਿਹੜਾ ਮੇਰਾ ਇੰਦਰਾ ਗਾਂਧੀ ਵਾਲਾ ਕੇਸ ਸੀ, ਉਹ ਵੀ DC ਨੇ ਵਾਪਸ ਲੈ ਲਿਆ ਸੀ ਤੇ ਭਾਨਾ ਸਿੱਧੂ ਵਾਲਾ ਵੀ ਕੇਸ ਵਾਪਸ ਲੈ। ਅਜਿਹੇ ਜਿਹੜੇ ਬਿਆਨ ਦਿੱਤੇ ਗਏ ਨੇ ਤੇ ਉਹਨਾਂ ਨੇ ਪਲਟਵਾਰ ਆਪ ਸਰਕਾਰ ਤੇ ਕੀਤਾ ਹੈ ਤੇ ਉਹਨਾਂ ਨੇ ਕਿਹਾ ਕਿ ਸ਼ਰੇਆਮ ਧੱਕੇਸ਼ਾਹੀ ਦੇਖਣ ਨੂੰ ਮਿਲ ਰਹੀ ਹੈ ਅਤੇ ਮੀਡੀਆ ਦੇ ਨਾਲ ਵੀ ਗਲਤ ਜਿਹੜਾ ਕੀਤਾ ਜਾ ਰਿਹਾ ਹੈ ਤੇ ਭਾਨਾ ਸਿੱਧੂ ਤੇ ਜੋ ਮਾਮਲੇ ਦਰਜ ਹੋਏ ਨੇ, ਉਸ ਨੂੰ ਲੈ ਕੇ ਸ਼ਰੇਆਮ ਪਲਟਵਾਰ ਆਮ ਆਦਮੀ ਪਾਰਟੀ ਅਤੇ ਪ੍ਰਸ਼ਾਸਨ ਤੇ MP ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਕੀਤੇ ਗਏ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਹੋਰ ਉਹਨਾਂ ਦਾ ਕੀ ਕਹਿਣਾ।
ਕਿਉਂ ਕਰਕੇ ਛੱਡ ਸਕਦੇ ਸੀਗੇ?
ਫੈਸਲੇ ਨੂੰ ਕਿੱਦਾਂ
ਜਿਹੜਾ ਡਿਸਟ੍ਰਿਕਟ ਮੈਜਿਸਟ੍ਰੇਟ ਜਾਂ DC ਹੈ, ਉਹਦੇ ਕੋਲੇ ਪੂਰੀ ਤਾਕਤ ਹੈਗੀ ਹੈ ਕਿ ਕਿਸੇ ਵੀ ਕ੍ਰਿਮੀਨਲ ਕੇਸ ਨੂੰ ਉਹ ਵਾਪਸ ਲੈ ਸਕਦਾ ਹੈਗਾ। ਮੇਰੇ ਖਿਲਾਫ ਵੀ ਤਾਂ ਇੰਦਰਾ ਗਾਂਧੀ ਦਾ ਕੇਸ DC ਨੇ, DM ਨੇ ਵਾਪਸ ਕਰਤਾ ਸੀ ਤੇ ਮੈਂ 5 ਸਾਲਾਂ ਬਾਅਦ ਰਿਹਾਅ ਹੋਇਆ ਸੀਗਾ। ਤੇ ਜਦੋਂ DM ਦੇ ਕੋਲੇ ਪਾਵਰ ਹੈ, ਉਹ ਪਤਾ ਨਹੀਂ ਜਿਹੜਾ ਨਿਜ਼ਾਮ ਅੱਜ ਦਾ ਹੈ, ਇਹ ਪਹਿਲਾਂ ਕਿਉਂ ਸਾਨੂੰ ਕਹਿੰਦਾ 2 ਦਿਨਾਂ 'ਚ ਕਰ ਦਵਾਂਗੇ, ਅੱਜ ਕਹਿੰਦਾ 6 ਦਿਨਾਂ ਦੇ ਵਿੱਚ ਕਰ ਦਵਾਂਗੇ। ਜਦੋਂ ਨਿਜ਼ਾਮ ਦੇ ਕੋਲੇ ਪੂਰੀ ਤਾਕਤ ਹੈ ਕਿ ਉਹ ਅੱਜ ਹੁਣੇ ਉਹ ਕੇਸ ਵਾਪਸ ਲੈ ਸਕਦੇ ਹੈਗੇ ਆ।
ਮਾਨ ਸਾਹਿਬ, ਪ੍ਰਸ਼ਾਸਨ ਨੇ ਕੱਲ੍ਹ ਕਿਹਾ, ਕਹਿੰਦੇ ਕਿ ਅਸੀਂ ਇਸ ਕਰਕੇ ਕੇਸ ਛੇਤੀ ਵਾਪਸ ਨਹੀਂ ਲੈ ਸਕਦੇ ਕਿਉਂਕਿ ਜਿਹੜੇ ਮੁਦਈ ਨੇ ਉਹ ਪ੍ਰਾਈਵੇਟ ਨੇ, ਉਹ ਮੁਦਈਆਂ ਨੂੰ ਲਿਆਂਦਾ ਜਾਏਗਾ, ਉਸ ਤੋਂ ਬਾਅਦ ਜਿਹੜਾ ਹੈ ਇਸ ਨੂੰ ਅਸੀਂ ਖਤਮ ਕਰ ਸਕਦੇ ਹਾਂ, ਉਸ ਤੋਂ ਪਹਿਲਾਂ।
ਨਹੀਂ, ਉਹ ਗਲਤ ਗੱਲ ਹੈ, ਕਿਉਂ ਕਰਕੇ ਮਦਈ ਵੀ ਸਾਨੂੰ ਨਿਜ਼ਾਮ ਨੇ ਕਿਹਾ ਹੈ ਕਿ ਇਹ ਝੂਠੇ ਹੈਗੇ ਹੈ, ਵੱਡੇ ਵੱਡੇ ਅਫਸਰਾਂ ਨੇ ਕਿਹਾ ਕਿ ਸਾਥੋਂ ਗਲਤ ਪਰਚੇ ਹੋਏ ਹੈ ਤੇ ਉਹ ਸਾਰੇ ਝੂਠੇ ਆ। ਹੁਣ ਇਹ ਜਿਹੜਾ ਆਪਣਾ ਕੋਟ ਦੁੰਨੇ ਵਾਲਾ ਹੈ, ਭਾਨਾ ਸਿੱਧੂ, ਉਹ ਹੁਣ ਚੈਨੀਆਂ ਤਾਂ ਨਹੀਂ ਨਾ ਖਿੱਚਣ ਵਾਲਾ ਬੰਦਾ ਹੈਗਾ ਜਾਂ ਇਹ ਫਿਰੌਤੀਆਂ ਲੈਣ ਵਾਲਾ ਬੰਦਾ।
ਭਾਨਾ ਸਿੱਧੂ।
ਸਿੱਧਾ ਸਾਦਾ ਆਦਮੀ ਹੈ ਜਿਹੜਾ ਇਹ ਆਪਣੀ ਨੈਟ ਚਲਾਉਂਦਾ ਹੈ, ਆਪਣਾ ਕੰਮ ਕਰਦਾ ਹੈ, ਆਪਣਾ ਰਸੂਖ ਰੱਖਦਾ ਹੈ, ਜਿਹਦੇ ਪਿੱਛੇ ਲੱਖਾਂ ਲੋਕ ਪਿੱਛੇ ਲੱਗ ਗਏ ਜਦੋਂ ਉਹਨੂੰ ਗ੍ਰਿਫਤਾਰ ਕੀਤਾ ਹੈ, ਤੇ ਉਹ ਚੈਨੀਆਂ ਖਿੱਚਣ ਵਾਲਾ ਬੰਦਾ ਤਾਂ ਨਹੀਂ ਹੈ। ਤਾਂ ਜਿਹੜਾ ਨਿਜ਼ਾਮ ਹੈ ਉਹ ਆਪ ਮੰਨਦਾ ਕਿ ਅਸੀਂ ਝੂਠੇ ਕੇਸ ਕੀਤੇ ਹੋਏ ਆ ਇਹਦੇ ਤੇ।
ਮਾਨ ਸਾਹਿਬ, ਜਿਸ ਤਰੀਕੇ ਦੇ ਨਾਲ ਤੁਸੀਂ 1 ਤਰੀਕ ਨੂੰ ਰੇਲਾਂ ਰੋਕਣ ਦੇ ਪ੍ਰਦਰਸ਼ਨ ਦਾ ਐਲਾਨ ਕਰਦੇ ਹੋ, ਕਈ ਲੋਕਾਂ ਨੇ ਸਵਾਲ ਵੀ ਚੁੱਕੇ, ਕਹਿੰਦੇ ਕਿ ਇਕੱਠ ਰੱਖਿਆ ਜਾਣਾ ਚਾਹੀਦਾ ਸੀ, ਰੇਲ ਰੋਕਣ ਦਾ ਕਿਉਂ ਤੁਹਾਡੇ ਕੇ ਆਈਡੀਆ ਕਿਉਂ ਸੀਗੇ ਕਿ ਰੇਲਾਂ ਰੋਕਾਂਗੇ?
ਰੇਲਾਂ ਰੋਕਣ ਦੇ ਨਾਲ ਸਭ ਤੋਂ ਜ਼ਿਆਦਾ ਸੱਟ ਹਕੂਮਤ ਨੂੰ ਵੱਜਦੀ ਹੈ। ਇਕੱਠ ਅਸੀਂ ਕਰਕੇ ਬਹੁਤ ਦੇਖ ਲਏ, ਪਰ ਉਹਨਾਂ ਦੇ ਵਿੱਚੋਂ ਨਿਕਲਿਆ ਨਹੀਂ। ਪਰ ਜਿੱਦਣ ਅਸੀਂ ਰੇਲ ਰੋਕੋ ਦਾ ਧਮਕੀ ਦਿੱਤੀ, ਉਸ ਤੋਂ ਬਾਅਦ ਇਹਨਾਂ ਦੇ ਕੰਨ ਖੜ੍ਹੇ ਹੋ ਗਏ ਕਿ ਇਹ ਲੋਕ ਮੁੜਨੇ ਨਹੀਂ ਤੇ ਇਹ ਜਿਹੜੀ ਇਹਨਾਂ ਦੀ ਮੰਗ ਜਾਇਜ਼ ਹੈ, ਇਹ ਇਹਨਾਂ ਨੂੰ ਦੇਣੀ ਪੈਣੀ ਹੈ।
ਜੀ ਮਾਨ ਸਾਹਿਬ, ਇਸ ਦੇ ਨਾਲ ਹੀ ਆਖਰੀ ਸਵਾਲ ਮੇਰਾ ਇਹ ਹੈ ਕਿ ਪਾਰਲੀਮੈਂਟ ਚੱਲੇ ਹੋ ਹੁਣ ਤੁਸੀਂ, ਸਟੇਸ਼ਨ ਦੇ ਉੱਤੇ ਆਪਾਂ ਖੜ੍ਹੇ ਹਾਂ, ਪਾਰਲੀਮੈਂਟ ਦੇ ਵਿੱਚ ਇਹ ਸਾਰੇ ਮਸਲੇ ਨੂੰ ਲੈ ਕੇ ਗੱਲਬਾਤ ਹੋਵੇਗੀ? ਕਿਉਂਕਿ ਮੀਡੀਆ ਦਾ ਵੀ ਲਗਾਤਾਰ ਇਹ ਤੁਹਾਡੇ ਤੋਂ ਮੰਗ ਹੈ ਕਿ ਮੀਡੀਆ ਦੇ ਨਾਲ ਬਹੁਤ ਧੱਕਾ ਹੋਇਆ ਬੀਤੇ ਦਿਨਾਂ ਦੇ ਵਿੱਚ।
ਮੀਡੀਆ ਦੇ ਨਾਲ ਬਹੁਤ ਧੱਕਾ ਹੋਇਆ, ਪੁਲਿਸ ਨੇ ਕੁੱਟੇ ਮਾਰੇ ਵੀ ਹੈਗੇ ਆ, ਤੇ ਮੀਡੀਆ ਦੇ ਕੈਮਰੇ ਵੀ ਖਿੱਚੇ ਹੈਗੇ ਆ ਤੇ ਇਹ ਨਹੀਂ ਸੀ ਕਰਨਾ ਚਾਹੀਦਾ। ਮੈਂ ਕੋਸ਼ਿਸ਼ ਕਰੂੰਗਾ, ਜੇ ਮੈਨੂੰ ਟਾਈਮ ਸਪੀਕਰ ਨੇ ਦਿੱਤਾ ਤੇ ਇਹ ਮਸਲਾ ਮੈਂ ਪਾਰਲੀਮੈਂਟ ਦੇ ਵਿੱਚ ਉਠਾਊਂਗਾ। ਪਾਰਲੀਮੈਂਟ ਦੇ ਵਿੱਚ ਉੱਠ ਪਿਆ ਕਿਉਂ ਕਰਕੇ ਪਰਸੋਂ ਇਹਨਾਂ ਨੇ ਪੂਰੇ ਦਿਨ ਦੇ ਲਈ ਮੈਨੂੰ ਹਾਊਸ ਅਰੈਸਟ ਕੀਤਾ ਸੀ ਤੇ ਸਪੀਕਰ ਨੇ ਵੀ ਨੋਟਿਸ ਦੇਤੇ ਹੈ ਹਕੂਮਤ ਨੂੰ ਕਿ ਸਿਮਰਨਜੀਤ ਸਿੰਘ ਮਾਨ ਨੂੰ ਬਜਟ ਦੇ ਵਿੱਚ ਕਿਉਂ ਨਹੀਂ ਆਉਣ ਦਿੱਤਾ ਤੇ ਕਿਉਂ ਇਹਨੂੰ ਰੋਕਿਆ ਹੈਗਾ।
ਮਾਨ ਸਾਹਿਬ, ਕਿਹੜੇ ਅਫਸਰਾਂ ਨੂੰ ਨੋਟਿਸ ਜਾਰੀ ਹੋਇਆ ਸਪੀਕਰ ਸਾਹਿਬ ਵੱਲੋਂ?
ਇਹ ਤਾਂ ਹਕੂਮਤ ਨੂੰ ਜਿਹੜਾ ਚੀਫ ਸੈਕਟਰੀ ਹੈ ਉਹਦੇ ਕੋਲ ਹੀ ਜਾਊਗਾ ਤੇ ਬਾਕੀ ਇਹ ਜਿਹੜੇ ਜਿਹੜੇ ਜ਼ਿੰਮੇਵਾਰ ਅਫਸਰ ਹੈ ਉਹਨਾਂ ਤੋਂ ਰਿਪੋਰਟ ਲਈ ਜਾਊਗੀ।